Sultanpur Lodhi ਪਹਿਲੀ ਪਾਤਸ਼ਾਹੀ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ viah purab ਲਈ ਸਜਾਇਆ ਗਿਆ ਹੈ। ਦੇਸ਼ ਵਿਦੇਸ਼ ਤੋਂ ਸੰਗਤਾਂ ਦੀ ਆਮਦ ਸ਼ੁਰੂ ਹੋ ਗਈ ਹੈ। ਗੁਰਦੁਆਰਾ ਸ਼੍ਰੀ ber sahib ਨੂੰ ਵੀ ਰੰਗ ਬਿਰੰਗੇ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। 13-14 ਕਿਸਮਾਂ ਦੇ ਰੰਗ ਬਿਰੰਗੇ ਫੁੱਲ ਵਰਤੇ ਗਏ ਨੇ। gurudwara sahib ਦੇ ਮੁੱਖ ਗੇਟ ਨੂੰ ਸਜਾਉਣ ਦੀ ਸੇਵਾ ਸੰਗਤਾਂ ਨੂੰ ਸੌਂਪੀ ਗਈ ਹੈ, ਜਿਨ੍ਹਾਂ ਵੱਲੋਂ ਦਿਨ ਰਾਤ ਸੇਵਾ ਕਰਕੇ gurudwara sahib ਨੂੰ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਹੈ। ਸਜਾਵਟ ਅਜਿਹੀ ਹੈ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਹੈ। ਇਹ ਜਾਣਕਾਰੀ ਗੁਰਦੁਆਰਾ ਸ਼੍ਰੀ ber sahib ਦੇ ਹੈੱਡ ਗ੍ਰੰਥੀ ਭਾਈ ਹਰਜਿੰਦਰ ਸਿੰਘ ਨੇ ਦਿੱਤੀ ਹੈ। 20 ਸਤੰਬਰ ਦੀ ਸ਼ਾਮ ਨੂੰ ਬਟਾਲਾ ਤੋਂ ਸੰਗਤਾਂ ਸ਼ਗਨ ਵਜੋਂ gurudwara ber sahib ਪਹੁੰਚਣਗੇ, ਜਿਨ੍ਹਾਂ ਦਾ ਸ਼੍ਰੋਮਣੀ ਕਮੇਟੀ ਅਤੇ ਇਲਾਕੇ ਦੀ ਸੰਗਤ ਵੱਲੋਂ ਨਿੱਘਾ ਸਵਾਗਤ ਕੀਤਾ ਜਾਵੇਗਾ। ਅਗਲੇ ਦਿਨ 8 ਸਤੰਬਰ ਨੂੰ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹਾਜ਼ਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਅਤੇ ਪੰਜ ਪਿਆਰਿਆਂ ਦੇ ਸਵਾਗਤ ਵਿੱਚ ਨਗਰ ਕੀਰਤਨ ਬਟਾਲਾ ਦੇ ਲਈ ਰਵਾਨਾ ਹੋਵੇਗਾ। ਵੱਖ-ਵੱਖ ਥਾਵਾਂ ਉੱਤੇ ਨਗਰ ਕੀਰਤਨ ਅਤੇ ਫੁੱਲਾਂ ਦੀ ਵਰਖਾ ਨਾਲ ਸੰਗਤ ਦਾ ਸਵਾਗਤ ਕੀਤਾ ਜਾਵੇਗਾ। ਉਹਨਾਂ ਇਹ ਵੀ ਦੱਸਿਆ ਕਿ 8 ਸਤੰਬਰ ਨੂੰ ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਸ਼ਾਮ 8:30 ਤੋਂ ਲੈ ਕੇ 9:30 ਤੱਕ ਧਾਰਮਿਕ ਸਮਾਗਮ ਕਰਵਾਏ ਜਾਣਗੇ। ਨਗਰ ਕੀਰਤਨ ਦੀਆਂ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਵਾਲੀ ਜਗਤ ਗੁਰੂ ਨਿਰੰਜਨੀ ਜੋਤ, ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ viah purab ਨੂੰ, ਉਸ ਮਹਾਨ ਯਾਦ ਨੂੰ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਮੈਂਟ ਗੁਰਦੁਆਰਾ ਸ਼੍ਰੀ ber sahib, ਮਾਨਯੋਗ ਮੈਨੇਜਰ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀਵਿੰਡ ਅਤੇ ਦਰਜਾ ਬਦਰਜਾ ਸਮੂਹ ਸੇਵਾਦਾਰ ਗੁਰਦੁਆਰਾ ਸ਼੍ਰੀ ber sahib ਜੀ ਵਿਖੇ viah purab ਦੀਆਂ ਤਿਆਰੀਆਂ ਨੂੰ ਲੈ ਕੇ ਇਸ ਸਮੇਂ ਤਤਪਰ ਹਨ। ਸਾਡੇ ਪਾਸੋਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ viah purab ਦੀ ਯਾਦ ਵਿੱਚ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ ber sahib ਤੋਂ 9 ਸਤੰਬਰ ਨੂੰ ਅੰਮ੍ਰਿਤ ਵੇਲੇ 5 ਵਜੇ ਆਰੰਭ ਹੋਣਾ ਹੈ, ਉਸ ਨਗਰ ਕੀਰਤਨ ਦੀਆਂ ਤਿਆਰੀਆਂ ਨੂੰ ਲੈ ਕੇ ਚਾਅ ਨਹੀਂ ਚੁੱਕਿਆ ਜਾਂਦਾ। ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ। ਸੰਗਤਾਂ ਦੇ ਵਿੱਚ ਮਹਾਨਗਰ ਕੀਰਤਨ ਨੂੰ ਲੈ ਕਰਕੇ ਬਹੁਤ ਹੀ ਚਾਅ ਪਾਇਆ ਜਾ ਰਿਹਾ ਹੈ ਔਰ ਸੰਗਤਾਂ ਤਨ ਮਨ ਧਨ ਦੇ ਨਾਲ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਹਨ। ਆਪ ਜੀ ਇਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ber sahib ਜੀ ਵਿਖੇ, ਜੋ ਕਿ ਫੁੱਲਾਂ ਦੇ ਨਾਲ ਇਸ ਸਮੇਂ ਗੁਰਦੁਆਰਾ ਸ਼੍ਰੀ ber sahib ਜੀ ਨੂੰ, ਪਾਵਨ ਹਦੂਦ ਨੂੰ, ਆਲੇ ਦੁਆਲੇ ਨੂੰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ, ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ। ਔਰ ਇਹ ਜੋ ਸੇਵਾਵਾਂ ਹਨ, ਧਾਰਮਿਕ ਜਥੇਬੰਦੀਆਂ ਕਰ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਡਡਵਿੰਡੀ ਵਾਲੇ ਅਤੇ ਭਾਈ ਹੀਰਾ ਸਿੰਘ ਜੀ ਡਾਇਮੰਡ ਪੈਲਸ ਵਾਲੇ, ਇਹ ਗੁਰਮੁਖ ਪਿਆਰੇ ਆਪਣੀ ਸਮੁੱਚੀ ਟੀਮ ਦੇ ਨਾਲ ਇਸ ਸਮੇਂ ਗੁਰਦੁਆਰਾ ਸ਼੍ਰੀ ber sahib ਜੀ ਨੂੰ ਫੁੱਲਾਂ ਦੇ ਨਾਲ ਸਜਾਵਟ ਕਰ ਰਹੇ ਹਨ। ਮੇਰੇ ਨਾਲ ਖਲੋਤੇ ਹੋਏ ਹਨ ਭਾਈ ਚਰਨਜੀਤ ਸਿੰਘ ਜੀ ਫਰਾਸ਼, ਗੁਰੂ ਘਰ ਦੇ। ਇਹਨਾਂ ਦੀ ਰੋਜ਼ਾਨਾ ਅੰਮ੍ਰਿਤ ਵੇਲਾ ਪਰਿਕਰਮਾ ਸੇਵਾ ਸੁਸਾਇਟੀ ਹੈ। ਇਸ ਵਾਰ ਭਾਈ ਚਰਨਜੀਤ ਸਿੰਘ ਜੀ ਅਤੇ ਇਹਨਾਂ ਦੇ ਸਮੂਹ ਸੇਵਾਦਾਰ ਸਾਥੀ ਜੋ ਪਾਲਕੀ ਸਾਹਿਬ ਹੈ ਨਗਰ ਕੀਰਤਨ ਦੀ, ਜੋ ਕਿ ਬਟਾਲਾ ਨਗਰ ਨਗਰ ਕੀਰਤਨ ਆਰੰਭ ਹੋਣਾ ਹੈ sultanpur lodhi ਦੀ ਧਰਤੀ ਗੁਰਦੁਆਰਾ ਸ਼੍ਰੀ ber sahib ਜੀ ਤੋਂ, ਉਸ ਪਾਲਕੀ ਸਾਹਿਬ ਜੀ ਦੀ ਸਜਾਵਟ ਦੀ ਜਿਹੜੀ ਸੇਵਾ ਹੈ, ਭਾਈ ਚਰਨਜੀਤ ਸਿੰਘ ਜੀ ਫਰਾਸ਼ ਰੋਜ਼ਾਨਾ ਅੰਮ੍ਰਿਤ ਵੇਲਾ ਪਰਿਕਰਮਾ ਸੇਵਾ ਸੁਸਾਇਟੀ ਨੂੰ ਦਿੱਤੀ ਗਈ ਹੈ। ਔਰ ਇਸ ਸਮੇਂ ਇਹ ਸਾਰੀਆਂ ਤਿਆਰੀਆਂ ਦੇ ਵਿੱਚ ਮੇਰੇ ਵੀਰ ਜੁਟੇ ਹੋਏ ਹਨ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ viah purab ਦੇ ਉਤਸ਼ਾਹ ਦੇ ਵਿੱਚ viah purab ਨੂੰ ਬਹੁਤ ਹੀ ਜਾਹੋ ਜਲਾਲ, ਉਮਾ ਸ਼ਰਧਾ ਸਤਿਕਾਰ ਦੇ ਨਾਲ ਔਰ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾਵੇ, ਇਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਗੁਰਦੁਆਰਾ ਸ਼੍ਰੀ ber sahib ਜੀ ਵਿਖੇ ਮੀਟਿੰਗ ਇਕੱਤਰਤਾ ਸੱਦੀ ਗਈ ਹੈ। ਔਰ ਉਸ ਦੇ ਵਿੱਚ ਇਹਨਾਂ ਨੇ ਆਪਣੇ ਲੈਵਲ ਦੇ ਉੱਤੇ ਜੋ ਵੀ ਸੇਵਾਵਾਂ ਕਰਨੀਆਂ ਹਨ, ਜੋ ਵੀ ਮੈਨੇਜਮੈਂਟ ਗੁਰਦੁਆਰਾ ਸ਼੍ਰੀ ber sahib ਜੀ ਨੂੰ ਸਹਿਯੋਗ ਦੇਣਾ ਹੈ, ਉਹਦੇ ਬਾਰੇ ਇਹਨਾਂ ਨੇ ਅੱਜ ਵਿਚਾਰਾਂ ਕਰਨੀਆਂ ਹਨ। ਔਰ ਬਹੁਤ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਜਿੱਧਰ ਵੀ ਤੁਸੀਂ ਨਿਗਾਹ ਮਾਰਦੇ ਹੋ, ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਇਹ viah purab ਦੀ ਯਾਦ ਦਾ ਜੋ ਸਮਾਂ ਹੈ, ਜਦੋਂ ਆਉਂਦਾ ਹੈ ਜ਼ਿਹਨ ਦੇ ਵਿੱਚ, ਉਦੋਂ ਮਨ ਇੱਕ ਆਨੰਦਿਤ ਹੀ ਖੁਸ਼ੀ ਦੇ ਵਿੱਚ ਮੌਲ ਉੱਠਦਾ ਹੈ। ਸੰਗਤਾਂ ਮੌਲੇ ਹੋਏ ਮਨ ਦੀ ਖੁਸ਼ੀ ਨੂੰ ਹੋਰ ਦੂਣ ਸਵਾਇਆ ਕਰਨ ਦਾ ਯਤਨ ਕਰ ਰਹੀਆਂ ਹਨ, ਗੁਰੂ ਘਰ ਹਾਜ਼ਰੀਆਂ ਭਰ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਰਿਵਾਰਾਂ ਸਮੇਤ, ਆਪਣੇ ਵਹੀਕਲਾਂ ਦੇ ਸਮੇਤ, ਗੁਰੂ ਪਾਤਸ਼ਾਹ ਨੇ ਵੱਡੀ ਕਿਰਪਾ ਕੀਤੀ ਹੋਈ ਹੈ ਸੰਗਤਾਂ ਦੇ ਉੱਤੇ ਔਰ ਪਾਤਸ਼ਾਹ ਮਹਾਰਾਜ ਨੇ ਵੱਡੇ ਸਾਧਨ ਬਖਸ਼ਿਸ਼ ਕੀਤੇ ਹੋਏ ਹਨ। ਸੋ ਆਪੋ ਆਪਣੇ ਵਹੀਕਲਾਂ ਤੇ, ਸਾਧਨਾਂ ਤੇ, ਪਰਿਵਾਰਾਂ ਸਮੇਤ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।